ਮੈਮ, ਤੁਸੀਂ ਮੈਨੂੰ ਦੱਸੋਗੇ ਗੇਟ ਕਿੱਦਾਂ ਕੁਆਲੀਫਾਈ ਕਰਨਾ ਹੈ? ਮੈਂ ਬੀਟੈਕ ਕਰੂੰਗਾ ਤੇ ਮੈਂ ਗੇਟ ਦੇ ਕੇ ਮੈਂ ਏਈਓਟੀ ਵਿੱਚ ਲੱਗਣਾ ਚਾਹਾਂਗਾ। ਸਰ, ਇਹ ਸੋਚ ਬਦਲਤੀ ਤੁਸੀਂ, ਇਹ ਬਹੁਤ ਵੱਡੀ ਗੱਲ ਹੈ। ਐਂਡ ਹਾਂਜੀ ਸਰ, ਸਰ ਮੈਂ ਹਾਂਜੀ ਹਾਂਜੀ ਸਰ, ਮੈਂ ਪੰਜ ਸੌ ਪਲੱਸ ਸਟੂਡੈਂਟਸ ਨੂੰ ਮੈਂਟਰਸ਼ਿਪ ਦੇ ਚੁੱਕੀ ਹਾਂ, ਟੀਚਿੰਗ 'ਚ ਰਹਿ ਚੁੱਕੀ ਹਾਂ ਸਰ ਮੈਂ, ਤੇ ਇਹ ਮੇਰਾ ਇੱਕ ਸੁਪਨਾ ਵੀ ਰਹੇਗਾ ਇੱਥੇ ਜਿੰਨੇ ਵੀ ਬੱਚੇ ਜਾਂ ਜਿਨ੍ਹਾਂ ਦੀ ਅਸੀਂ ਹੈਲਪ ਕਰ ਪਾਈਏ, ਮੈਂ ਬਹੁਤ ਸੁਭਾਗਿਆਸ਼ਾਲੀ ਆਪਣੇ ਆਪ ਨੂੰ ਮੰਨਾਂਗੀ ਇਸ ਚੀਜ਼ 'ਚ।
ਉਹ ਦੱਸ ਦਿਓ ਉਹਨੂੰ। ਹਾਂ, ਉਹਨੂੰ ਦੱਸ ਦਿਓ।
ਸਰ, ਮੈਂ ਸੀਐਮਡੀ ਸਰ ਦੀ ਬਹੁਤ ਸ਼ੁਕਰਗੁਜ਼ਾਰ ਹਾਂ। ਲਾਸਟ ਈਅਰ ਇੱਕ ਸੌ ਪੱਚੀ ਐਸਡੀਓਜ਼ ਦੀ ਭਰਤੀਆਂ ਆਈਆਂ, ਉਹਦੇ ਬਾਅਦ ਅਗਲੇ ਹੀ ਸਾਲ ਸਰ, ਇਹ ਕੋਈ ਚਮਤਕਾਰ ਤੋਂ ਘੱਟ ਨਹੀਂ ਹੈ, ਸੌ ਭਰਤੀਆਂ ਹੋਰ ਏਈਓਟੀ ਦੇ ਵਿੱਚ। ਐਂਡ ਸਰ, ਇਹ ਤੁਹਾਡੀ ਜਿਹੜੀ ਵਿਜ਼ਨ ਹੈ ਆਮ ਆਦਮੀ ਪਾਰਟੀ ਸਰਕਾਰ ਦੀ, ਕੁਆਲੀਫਿਕੇਸ਼ਨ ਦੇ ਅਕੋਰਡਿੰਗ ਜੌਬ ਲੈਣੀ ਤੇ ਪੰਜਾਬ ਦੇ ਵਿੱਚ ਰਹਿ ਕੇ ਜੌਬ ਕਰਨੀ, ਸਰ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਮੈਂ, ਮੇਰਾ ਪਰਿਵਾਰ ਹਮੇਸ਼ਾ ਤੁਹਾਡੇ ਲਈ ਸ਼ੁਕਰਗੁਜ਼ਾਰ ਰਵਾਂਗੇ ਤੇ ਮੈਂ ਵਾਹਿਗੁਰੂ ਜੀ ਦੀ ਬਹੁਤ ਸ਼ੁਕਰਗੁਜ਼ਾਰ ਹਾਂ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
And sir, I wish you for your great health, ਕਿਉਂਕਿ ਸਾਨੂੰ ਤੁਹਾਡੀ ਲੀਡਰਸ਼ਿਪ ਦੀ ਬਹੁਤ ਲੋੜ ਹੈ ਔਰ ਜਿੱਦਾਂ ਤੁਸੀਂ ਹੱਸਦੇ ਹੋਏ ਇੰਨਾ ਪ੍ਰੈਸ਼ਰ ਝੇਲ ਲੈਂਦੇ ਹੋ, ਅਸੀਂ ਚਾਹੁੰਦੇ ਹਾਂ ਤੁਸੀਂ ਇਹੀ ਸਾਡੇ ਸਿਰ ਤੇ ਹੱਥ ਰੱਖੋ ਔਰ ਅਸੀਂ ਵੀ ਇਸ ਜੌਬ ਦੇ ਵਿੱਚ ਵਧੀਆ ਕੰਮ ਕਰ ਪਾਈਏ। Thank you sir, and thank you C M D sir, it means a lot.
Good luck, good luck.
Thank you.
Sukhchain Kaur ji.
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਸੁਖਚੈਨ ਕੌਰ ਹੈ, ਮੈਂ ਸ਼ਹਿਰ ਸੰਗਰੂਰ ਤੋਂ ਬਿਲੋਂਗ ਕਰਦੀ ਹਾਂ। ਸਰ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਸਾਨੂੰ ਇੱਕ ਨਵੀਂ ਉਮੀਦ ਆਈ ਕਿ ਜਿਹੜੀ ਸਰਕਾਰ ਲੋਕਾਂ ਦੀ ਭਲਾਈ ਲਈ ਕੰਮ ਕਰੇਗੀ, ਤੇ ਇਹ ਸਰਕਾਰ ਸਰ ਪੂਰੀ ਸਾਡੀਆਂ ਉਮੀਦਾਂ ਤੇ ਖਰੀ ਉਤਰ ਰਹੀ ਹੈ। ਸਾਡੇ ਲਈ ਵੱਖ-ਵੱਖ ਤਰ੍ਹਾਂ ਦੀਆਂ ਸਹੂਲਤਾਂ ਲਿਆ ਰਹੀ ਹੈ ਜੋ ਮਤਲਬ ਪਹਿਲੀ ਸਰਕਾਰ 'ਚ ਅਸੀਂ ਸੋਚ ਵੀ ਨਹੀਂ ਸਕਦੇ ਸੀ, ਤੇ ਕਿੰਨੇ ਰੁਜ਼ਗਾਰ ਦੇ ਮੌਕੇ, ਉਸੇ ਮੌਕੇ ਦੇ ਅੱਜ ਅਸੀਂ ਲਗਭਗ ਤੇਰਾਂ ਸੌ ਕੈਂਡੀਡੇਟ ਜਿਹੜੇ ਆ ਭਾਗੀਦਾਰ ਬਣ ਰਹੇ ਆ। ਇਹਦੇ ਲਈ ਸਰ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੇ ਸਰ ਮੈਨੂੰ ਪੂਰੀ ਉਮੀਦ ਹੈ ਕਿ ਭਵਿੱਖ ਦੇ ਵਿੱਚ ਵੀ ਤੁਸੀਂ ਇੱਦਾਂ ਹੀ ਸਾਡੇ ਵਰਗੇ ਨੌਜਵਾਨ ਨੂੰ, ਜਿਹੜਾ ਬੇਰੁਜ਼ਗਾਰ ਨੌਜਵਾਨਾਂ ਨੂੰ ਰੁਜ਼ਗਾਰ ਦੇ ਮੌਕੇ ਦਿਓਗੇ। ਤੇ ਜੋ ਜਿੱਦਾਂ ਮੈਮ ਨੇ ਕਿਹਾ ਕਿ ਬੱਚੇ ਬਾਹਰ ਨੂੰ ਭੱਜਦੇ ਆ ਜਿਹੜੇ, ਉਹ ਮੈਨੂੰ ਨਹੀਂ ਲੱਗਦਾ ਕਿ ਇੱਦਾਂ ਦੇ ਮੌਕੇ ਜੇ ਸਾਨੂੰ ਮਿਲਦੇ ਰਹਿਣਗੇ ਤਾਂ ਉਹ ਬਾਹਰ ਜਾਣ ਦੀ ਸੋਚਣਗੇ। ਤੇ ਸਰ ਮੈਨੂੰ ਸਰਕਾਰ ਤੋਂ ਪੂਰੀ ਉਮੀਦ ਹੈ ਕਿ ਇਹ ਇਸ ਪੁਆਇੰਟ ਆਫ View ਤੋਂ ਕਿ ਨੌਜਵਾਨ ਸਾਡਾ ਪੰਜਾਬ ਦਾ ਯੂਥ ਜਿਹੜਾ ਪੰਜਾਬ 'ਚ ਰਹਿ ਕੇ ਪੰਜਾਬ ਨੂੰ ਸਰਵ ਕਰੇ, ਇਹ ਪੰਜਾਬ ਦੀ ਬੈਟਰਮੈਂਟ ਦੇ ਲਈ I think ਇਸ ਤੋਂ ਵਧੀਆ ਕੁਝ ਹੋਰ ਨਹੀਂ ਹੋ ਸਕਦਾ। ਤੇ ਸਰ ਇੱਕ ਵਾਰ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਇੱਦਾਂ ਦੇ ਮੌਕੇ ਦੇਣ ਲਈ, ਤਾਂ ਕਿ ਅਸੀਂ ਆਪਣੇ ਪੰਜਾਬ ਨੂੰ ਸਰਵ ਕਰ ਸਕੀਏ।
ਤੁਹਾਡੀ ਮਿਹਨਤ, ਤੁਹਾਡੀ ਮਿਹਨਤ ਹੈ ਸੁਖਚੈਨ ਕੌਰ ਜੀ।
Sir Thank you sir.
ਉਹ ਕਹਿੰਦੇ ਲੜਦੀਆਂ ਫੌਜਾਂ ਹੁੰਦੀਆਂ, ਨਾਂ ਜਰਨੈਲ ਦਾ ਹੁੰਦਾ।
Sir
ਮੇਰਾ ਤਾਂ ਨਾਂ ਹੀ ਲੱਗੀ ਜਾਂਦਾ, ਮਿਹਨਤਾਂ ਤੁਹਾਡੀਆਂ ਨੇ ਅਸਲ 'ਚ।
ਸਰ ਜਰਨੈਲ ਤਕੜਾ ਹੋਵੇ, ਫੌਜਾਂ ਆਪੇ ਤਕੜੀਆਂ ਹੋ ਜਾਂਦੀਆਂ ਨੇਗੀਆਂ।
ਜਰਨੈਲ ਜਿਹੜਾ ਸਰ, ਲੀਡਰ ਜਦੋਂ ਜਿੱਧਰ ਨੂੰ ਲੈ ਕੇ ਜਾਂਦਾ ਨਾ ਸਰ, ਇੱਕ ਲੜਾਈ ਉਧਰ ਨੂੰ ਜਾਂਦੀ ਆ।
ਜੀ,
ਸਾਡਾ ਜਦੋਂ ਲੀਡਰ ਸਾਨੂੰ ਸਾਨੂੰ ਸਰਵ ਕਰਨ ਦੀ ਇੱਕ ਜਿਹੜੀ ਡਾਇਰੈਕਸ਼ਨ ਦੇ ਰਿਹਾ, ਤਾਂ ਸਰ ਅਸੀਂ ਉਹਨਾਂ ਦੀ ਡਾਇਰੈਕਸ਼ਨ ਤੇ ਚੱਲਾਂਗੇ।
Good luck.
ਤੇ ਮੈਨੂੰ ਲੱਗਦਾ ਹੈ ਕਿ ਸਾਨੂੰ ਪੰਜਾਬ ਨੂੰ ਇੱਕ ਬਹੁਤ ਵਧੀਆ ਲੀਡਰ ਮਿਲਿਆ ਤੇ ਇਸ ਲੀਡਰ ਤੋਂ ਸਾਨੂੰ ਹਮੇਸ਼ਾ ਇੱਕ ਚੰਗੀ ਉਮੀਦ ਰਹੇਗੀ ਤੇ ਲੀਡਰ ਵੀ ਮੈਨੂੰ ਲੱਗਦਾ ਸਾਡੀਆਂ ਉਮੀਦਾਂ ਤੇ ਪੂਰਾ ਹੀ ਖਰਾ ਉਤਰਦਾ ਹੈ ਸਰ।
ਉਹ ਹੈ ਵੀ ਸੰਗਰੂਰ ਦਾ ਹੀ ਹੈ।
ਹਾਂਜੀ ਸਰ, ਸਾਡਾ ਜ਼ਿਲ੍ਹਾ ਸੰਗਰੂਰ ਸਰ। ਤੇ thank you so much sir, ਬਹੁਤ ਬਹੁਤ ਧੰਨਵਾਦ sir.
ਓਕੇ, ਗੁੱਡ ਗੁੱਡ ਲੱਕ, ਵਧਾਈਆਂ, ਬਹੁਤ ਬਹੁਤ ਵਧਾਈਆਂ, ਬਹੁਤ।
Thank you sir, thank you so much.
Jaspreet Kaur ji.
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਜਸਪ੍ਰੀਤ ਕੌਰ, ਮੈਂ ਪਿੰਡ ਖੋਖਰ ਕਲਾਂ ਤੋਂ ਜੀ, ਜ਼ਿਲ੍ਹਾ ਸੰਗਰੂਰ ਦੀ ਹਾਂ ਜੀ। ਮੈਂ ਏ ਐਲ ਐਮ ਦੀ ਭਰਤੀ ਲਈ ਅੱਜ ਨਿਯੁਕਤੀ ਪੱਤਰ ਲੈਣ ਆਈ ਹਾਂ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮੈਂ ਬਹੁਤ ਟਾਈਮ ਤੋਂ ਟਰਾਈ ਕਰ ਰਹੀ ਸੀਗੀ।
ਗੋਬਿੰਦਗੜ੍ਹ ਖੋਖਰ।
ਹਾਂਜੀ ਸਰ, ਜਿੱਥੇ ਤੁਹਾਡੀ ਭੂਆ ਜੀ,
ਹਾਂ,
ਉਹਨਾਂ ਦੇ ਘਰਾਂ 'ਚੋਂ ਹੀ ਹੈ ਜੀ।
ਅੱਛਾ, ਮੈਂ ਗਰਮੀਆਂ ਦੀਆਂ ਛੁੱਟੀਆਂ 'ਚ ਮੈਂ ਜਾਂਦਾ ਰਿਹਾ।
ਹਾਂਜੀ ਸਰ। ਹਾਂਜੀ ਸਰ, ਉਦੋਂ ਅਸੀਂ ਉੱਥੇ ਹੀ ਸੀਗੇ, ਰੋਟੀ ਬਣਾ ਰਹੇ ਸੀ ਜਦੋਂ ਤੁਸੀਂ ਆਏ ਸਰ। ਉਹਨਾਂ ਨੇ ਮੈਨੂੰ ਕਿਹਾ ਵੀ ਸੀਗਾ ਵੀ ਤੁਸੀਂ ਜ਼ਰੂਰ ਕਿਹੋ, ਵੀ ਦੱਸਿਆ ਸੀਗਾ ਵੀ ਅੱਜ ਆਉਣਗੇ ਜੀ ਸਰ, ਵੀ ਵੀ ਅਸੀਂ ਉੱਥੋਂ ਆਏ। ਤੁਹਾਡਾ ਬਹੁਤ ਬਹੁਤ ਧੰਨਵਾਦ ਸਰ। ਮੈਂ ਬਹੁਤ ਟਾਈਮ ਦਾ ਸੁਪਨਾ ਸੀ ਜੋ ਅੱਜ ਪੂਰਾ ਹੋਇਆ ਜੀ। ਸਾਡੇ ਸਾਰੇ ਪਰਿਵਾਰ ਵੱਲੋਂ ਜੀ ਬਹੁਤ ਬਹੁਤ thank you.
ਬਹੁਤ ਮੁਬਾਰਕਾਂ ਜਸਪ੍ਰੀਤ ਕੌਰ, ਬਹੁਤ ਬਹੁਤ ਧੰਨਵਾਦ।
ਇਹਨਾਂ ਤੋਂ ਬਾਅਦ ਗੁਰਵਿੰਦਰ ਸਿੰਘ। ਪਾਸ ਕਰ ਦਿਓ ਜੀ ਮਾਈਕ।
ਉਹ ਪਿੱਛੇ ਹੈਗਾ ਮਾਈਕ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਮੈਂ ਗੁਰਵਿੰਦਰ ਸਿੰਘ, ਫਾਦਰ ਨੇਮ ਸਰਦਾਰ।
ਦੂਜਾ ਮਾਈਕ ਲੈ ਲਓ ਨਾ, ਜਿਹੜਾ ਪਿੱਛੇ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ
ਸਰ, ਮੈਂ ਗੁਰਵਿੰਦਰ ਸਿੰਘ, ਫਾਦਰ ਨੇਮ ਸਰਦਾਰ ਗੁਰਨਾਮ ਸਿੰਘ।
ਜੀ।
ਸਰ, ਨੰਗਲਦਿਆਲ ਸਿੰਘ ਪਿੰਡ ਜੰਡਿਆਲਾ ਗੁਰੂ ਹਲਕਾ ਤੋਂ ਆਇਆ ਹਾਂ ਮੈਂ ਸਰ। ਹੈਲੋ, ਜੰਡਿਆਲਾ,
ਨੇੜੇ ਕਰਕੇ ਬੋਲ।
ਥੋੜਾ ਨੇੜੇ ਕਰ ਲਓ ਮਾਈਕ,
ਹਾਂਜੀ, ਜੰਡਿਆਲਾ ਗੁਰੂ ਹਲਕੇ ਤੋਂ ਆਇਆ ਹਾਂ ਸਰ ਮੈਂ।
ਮਾਈਕ ਨੇੜੇ ਕਰ ਲਓ ਥੋੜਾ।
ਹੈਲੋ, ਮੈਂ ਜੰਡਿਆਲਾ ਗੁਰੂ ਹਲਕੇ ਤੋਂ ਆਇਆ ਹਾਂ ਸਰ।
ਹਾਂ,
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ ਦਾ, ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਰਦਾਰ ਭਗਵੰਤ ਸਿੰਘ ਮਾਨ ਦਾ, ਈਟੀਓ ਸਰਦਾਰ ਭਗਵੰਤ ਸਿੰਘ ਮਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਰ। ਇਹ ਮੈਂ ਦਿਲੋਂ ਇੱਕ ਗੱਲ ਕਹਿਣਾ ਚਾਹੁੰਦਾ ਹਾਂ ਸਰ, ਮੈਂ ਬਹੁਤ ਮਤਲਬ ਗਰੀਬ ਗਰੀਬ ਪਰਿਵਾਰ ਤੋਂ ਆਇਆ ਹਾਂ ਸਰ। ਮੇਰੇ ਪਰਿਵਾਰ 'ਚ ਪਹਿਲੀ ਵਾਰੀ ਨੌਕਰੀ ਮਿਲਣ ਜਾ ਰਹੀ ਹੈ। ਪਹਿਲੀ ਵਾਰੀ ਮੈਂ ਬੋਲ ਰਿਹਾ ਸਟੇਜ ਦੇ ਉੱਪਰ, ਥੋੜ੍ਹਾ ਜਿਹਾ ਮੈਨੂੰ ਕੰਫਰਟੇਬਲ ਜਿਹਾ ਮਹਿਸੂਸ ਨਹੀਂ ਹੋ ਰਿਹਾ।
ਕੋਈ ਨਹੀਂ, ਕੋਈ ਨਹੀਂ, ਨਹੀਂ ਬੋਲਣਾ ਬੋਲਣਾ ਕੋਈ ਨਹੀਂ, ਏਦਾਂ ਹੀ ਏਦਾਂ ਹੀ ਹੋ ਜਾਂਦਾ ਹੁੰਦਾ ਹੌਲੀ ਹੌਲੀ ਕੌਨਫੀਡੈਂਸ ਆ।
Thank thank you sir, thank you, thank you sir. ਮੈਂ ਹਰਭਜਨ ਸਿੰਘ ਈਟੀਓ ਸਾਹਿਬ ਦੇ ਹਲਕੇ ਤੋਂ ਵੀ ਆਇਆ ਤੇ ਸਰ ਬਹੁਤ ਜ਼ਿਆਦਾ ਵਿਕਾਸ ਕਰਾਇਆ ਸਰ ਇਹਨਾਂ ਨੇ ਸਾਡੇ ਹਲਕੇ ਦਾ। Thank you sir,
ਬਹੁਤ ਬਹੁਤ ਧੰਨਵਾਦ।
thank you sir, thank you sir,
Thank you Gurvinder, thank you. ਮੁਬਾਰਕਾਂ ਬਹੁਤ ਬਹੁਤ ਪਰਿਵਾਰ ਨੂੰ।
thank you, thank you sir.
Rojal Rani ji.
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
सर, मेरा नाम रोजल है एंड मैं बठिंडा से बिलोंग करती हूँ। आज मेरी P S P C L में क्लर्क की पोस्टिंग हुई है और पिछले साल मेरी सिस्टर की भी गवर्नमेंट जॉब लगी है एंड मैं आपका बहुत बहुत thank you करती हूँ, क्योंकि काफ़ी एफर्ट्स एफर्ट्स आपके भी हैं। अगर हमने एग्जाम में मेहनत किया तो आपने वैकेंसीज निकालने में की है।
ਹੂੰ So nice of you, so nice of you, thank you, thank you.
Thank you so much sir.
Parvinder Singh ji.
Good evening, sir.
ਜੀ।
My name is Parvinder Singh. I belong to Faridkot. Now I am going to join.
Punjabi ਬੋਲ ਲਾ, ਕੋਈ ਚੱਕਰ ਨਹੀਂ।
Sir, ਹੁਣ ਮੈਂ ਐਜ਼ ਅ ਕਲਰਕ ਜੁਆਇਨ ਕਰ ਰਿਹਾ ਪੀਐਸਪੀਸੀਐਲ ਦੇ ਵਿੱਚ।
ਹਾਂ, ਕਿੰਨਾ ਸੋਹਣੀ ਪੰਜਾਬੀ ਬੋਲਦਾ ਨੇ।
ਸਰ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਹਾਂ, ਤੁਹਾਡੀ ਵਜ੍ਹਾ ਨਾਲ ਸਾਨੂੰ ਨੌਕਰੀ ਮਿਲੀ। ਵਕ- ਅ, ਪਿਛਲੇ ਕਾਫੀ ਸਾਲਾਂ ਤੋਂ ਵੈਕੈਂਸੀਜ਼ ਬਹੁਤ ਘੱਟ ਨਿਕਲ ਰਹੀਆਂ ਸੀ, ਲੇਕਿਨ ਤੁਹਾਡੇ ਗਵਰਨਮੈਂਟ ਦੇ ਅੰਡਰ ਬਹੁਤ ਵੈਕੈਂਸੀਜ਼ ਨਿਕਲੀਆਂ ਤੇ ਤੁਹਾਡੀ ਗਵਰਨਮੈਂਟ ਬਹੁਤ ਪੰਕਚੁਅਲਿਟੀ ਹੈ, ਮਤਲਬ ਵਿਦ ਇਨ ਟਾਈਮ ਪੀਰੀਅਡ ਸਾਰੇ ਰਿਕਰੂਟਮੈਂਟਸ ਕੰਪਲੀਟ ਹੋਈਆਂ। ਅ, ਤੇ ਇੱਕ ਵਾਰ ਫਿਰ ਸਾਰੇ ਵੱਲੋਂ ਬਹੁਤ ਬਹੁਤ thank you.
ਬਹੁਤ ਬਹੁਤ Thank you, thank you, thank you.
Thank
ਤੇ ਆਖਰ ਦੇ ਵਿੱਚ ਨੇ ਜੀ ਰਾਹੁਲ ਸ਼ਰਮਾ ਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਮੇਰਾ ਨਾਮ ਰਾਹੁਲ ਸ਼ਰਮਾ, ਪਿੰਡ ਫਤਿਹਗੜ੍ਹ ਪੰਜਗਰਾਈਆਂ, ਡਿਸਟ੍ਰਿਕਟ ਸੰਗਰੂਰ ਤੋਂ ਆਇਆ ਸਰ। ਮੈਂ ਜਿੱਦਾਂ ਉਹ ਸਿਸਟਰ ਸਰ ਕਹਿ ਰਹੇ ਸੀ ਵੀ ਯੂਥ ਬਾਹਰ ਜਾ ਰਿਹਾ, ਮੈਂ ਬਾਹਰੋਂ ਇੱਥੇ ਆਇਆ ਸਰ ਅੱਜ ਆਪਣਾ ਨਿਯੁਕਤੀ ਪੱਤਰ ਲੈਣ।
ਅੱਛਾ,
ਹਾਂਜੀ ਹਾਂ ਸਰ, ਮੇਰੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਜੀ ਇਹ।
ਕਿੱਥੇ ਚਲਾ ਗਿਆ ਸੀ?
ਮੈਂ ਇਟਲੀ ਗਿਆ ਸੀ ਸਰ। ਇਟਲੀ ਸੀ ਸਰ, ਮੇਲ ਆਈ ਸਰ ਮੈਨੂੰ ਤੇ ਫਿਰ ਮੈਂ ਉੱਥੋਂ ਇੱਥੇ ਆਇਆ।
ਅੱਛਾ, ਫਿਰ ਜਦੋਂ ਪਤਾ ਲੱਗਿਆ ਵੀ
ਮੈਂ ਘਰੇ ਹਲੇ ਗਿਆ ਨਹੀਂ ਸਰ।
ਉਹ ਅੱਛਾ,
ਮੈਂ ਹਾਂਜੀ, ਮੇਰਾ ਬੋਰਡਿੰਗ ਪਾਸ ਮੇਰੇ ਕੋਲ ਹੀ ਹੈ ਸਰ, ਕੱਲ੍ਹ ਹੀ ਆਇਆ ਹਲੇ ਮੈਂ ਚੰਡੀਗੜ੍ਹ। ਹਾਂ ਹਾਂਜੀ ਸਰ, ਦਿੱਲੀ ਤੋਂ ਸਿੱਧਾ ਸਿੱਧਾ ਚੰਡੀਗੜ੍ਹ ਹੀ ਆਇਆ ਸਰ ਮੈਂ।
ਕਮਾਲ ਹੈ, ਵਾਹ ਵਾਹ,
ਹਾਂ, ਹੁਣ ਨਿਯੁਕਤੀ ਪੱਤਰ ਲੈ ਕੇ ਜਾਊਂਗਾ ਸਰ। ਇਹ ਤਾਂ ਇਹ ਸਭ ਤੁਹਾਡੀ ਸਰਕਾਰ ਦੀ ਬਦੌਲਤ ਹੀ ਹੋਇਆ ਸਰ। ਬਹੁਤ ਬਹੁਤ ਧੰਨਵਾਦ ਤੁਹਾਡਾ ਸਰ, ਮੇਰੇ ਤੇ ਮੇਰੇ ਪਰਿਵਾਰ ਵੱਲੋਂ।
ਬਹੁਤ ਮਿਹਰਬਾਨੀ।
Thank you sir, ਬਹੁਤ ਬਹੁਤ ਸ਼ੁਕਰੀਆ।
Good luck, good luck.